ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਦੁਪਹਿਰ ਦਾ ਟਾਈਮ ਆ, ਲੰਚ ਦੇ ਵਿੱਚ ਬਣਾਉਣ ਲੱਗੀ ਅੱਜ ਮੈਂ ਚੌਲਾਂ ਦੇ ਆਟੇ ਵਾਲਾ ਚੀਲਾ। ਇੱਥੇ ਪਿਆਜ਼ ਤੇ ਜਿਹੜੀ ਹਰੀ ਮਿਰਚ ਨੂੰ ਮੈਂ ਚੌਪ ਕਰ ਲਿਆ ਤੇ ਆਟਾ ਆਪਾਂ ਜਿਹੜਾ ਚੌਲਾਂ ਦਾ ਸੀਗਾ ਸਾਣ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਕੁਛ ਨਹੀਂ ਕਰਨਾ, ਜਿਹੜਾ ਬਹੁਤ ਮਤਲਬ ਕਿ ਆਸਾਨ ਆ ਇਹ ਤੇ ਟੇਸਟੀ ਵੀ ਬਹੁਤ ਬਣਿਆ ਹੈ ਨਾ, ਬਹੁਤ ਟੇਸਟੀ ਬਣਿਆ ਸੀਗਾ। ਤੇ ਇਹਦੇ ਵਿੱਚ ਸਿਰਫ ਜਿਹੜਾ ਆਪਾਂ ਪਿਆਜ਼ ਤੇ ਹਰੀ ਮਿਰਚ ਦਾ ਆਪਾਂ ਹੈ ਨਾ ਚੌਪ ਕੀਤੇ ਸੀ, ਉਹ ਮਿਕਸ ਕਰ ਲਏ ਤੇ ਥੋੜ੍ਹਾ ਜਿਹਾ ਆਪਣੇ ਸਵਾਦ ਅਨੁਸਾਰ ਜਿਹੜਾ ਨਮਕ ਸੀਗਾ ਉਹ ਮਿਕਸ ਕੀਤਾ। ਬਸ ਇਹ ਤਿੰਨੇ ਚੀਜ਼ਾਂ ਪਾਈਆਂ, ਹੋਰ ਕੁਛ ਵੀ ਇਹਦੇ ਵਿੱਚ ਨਹੀਂ ਪਾਇਆ ਹੈਗਾ। ਪਰ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਕਿਉਂਕਿ ਅੱਜ ਸੋਚ ਰਹੀ ਸੀ ਵੀ ਕੀ ਬਣਾਵਾਂ, ਕੀ ਖਾਈਏ, ਕਿਉਂਕਿ ਅੱਜ ਅਸੀਂ ਜਿਹੜਾ ਸਵੇਰ ਦਾ ਨਾਸ਼ਤਾ ਜਾਣੀ ਕਿ ਰੋਟੀ ਲੇਟ ਖਾਧੀ ਸੀ, ਫਿਰ ਦੁਪਹਿਰ ਟਾਈਮ ਵੀ ਸਾਨੂੰ ਆਦਤ ਪਈ ਹੋਈ ਹੈ ਜੀ ਖਾਣ ਦੀ, ਹੈ ਨਾ। ਤਾਂ ਕਰਕੇ ਇਹ ਸੀਗਾ ਵੀ ਕੀ ਖਾਈਏ ਹੁਣ ਚਾਹ ਨਾਲ, ਕਿਉਂਕਿ ਰੋਟੀ ਲੇਟ ਖਾਧੀ ਸੀ, ਦੁਬਾਰਾ ਖਾ ਨਹੀਂ ਸਕਦੇ, ਮਨ ਨਹੀਂ ਸੀਗਾ ਹੁਣ ਨਾ ਰੋਟੀ ਦਾ ਵੀ ਖਾਧੀ ਹੋਈ ਹੈ ਜਦੋਂ ਲੇਟ ਹੀ ਖਾਧੀ ਆ। ਪਰ ਇਹ ਸੀ ਵੀ ਚਾਹ ਨਾਲ ਕੀ ਲਈਏ, ਹੈ ਨਾ, ਕੁਛ ਨਾ ਕੁਛ ਤਾਂ ਹੋਣਾ ਚਾਹੀਦਾ ਹੀ ਹੈ ਚਾਹ ਨਾਲ। ਤੇ ਲੋ ਜੀ, ਫਿਰ ਲੱਗ ਗਈ ਸੀਗੀ ਇੱਥੇ ਮੈਂ ਚੌਲਾਂ ਦੇ ਆਟੇ ਵਾਲਾ ਚੀਲਾ ਬਣਾਉਣ, ਕਿਉਂਕਿ ਚੌਲਾਂ ਦਾ ਆਟਾ ਮੈਂ ਲਿਆ ਸੀਗਾ, ਸਰਦੀਆਂ ਦੇ ਵਿੱਚ ਲਿਆ ਸੀ, ਲੋਹੜੀ ਟਾਈਮ ਲਿਆ ਸੀਗਾ ਮੈਂ, ਕਿਉਂਕਿ ਉਦੋਂ ਮੈਂ ਬਣਾਉਣੀ ਸੀ ਇਹਦੀਆਂ ਪਿੰਨੀਆਂ, ਪਰ ਨਹੀਂ ਬਣਾਈਆਂ ਹੈ ਨਾ। ਉਦੋਂ ਲਿਆ ਸੀ, ਪਰ ਇਹ ਖਰਾਬ ਨਹੀਂ ਹੋਇਆ ਬਿਲਕੁਲ ਵੀ, ਬਹੁਤ ਵਧੀਆ ਆਟਾ ਸੀ, ਕੀੜੇ ਵਗੈਰਾ ਵੀ ਕੁਛ ਨਹੀਂ ਇਹਦੇ ਵਿੱਚ ਪਿਆ ਹੈਗਾ, ਕਿਉਂਕਿ ਮੈਂ ਚੈੱਕ ਕੀਤਾ ਪਹਿਲਾਂ ਤਾਂ, ਸਮੈਲ ਵਗੈਰਾ ਦੇਖੀ ਆਉਂਦੀ ਤਾਂ ਨਹੀਂ ਕੋਈ, ਹੈ ਨਾ, ਵੀ ਖਰਾਬ ਨਾ ਹੋਵੇ, ਪਰ ਬਹੁਤ ਵਧੀਆ ਪਿਆ ਹਜੇ ਤੱਕ, ਹੈ ਨਾ। ਮੈਂ ਕਿਹਾ ਚਲੋ ਪਿਆ ਹੀ ਆ, ਵੀ ਦਾਣੇ ਵਗੈਰਾ 'ਚ ਪਾਉਣ ਦੇ ਨਾਲੋਂ ਵੀ ਮੱਝਾਂ ਨੂੰ ਪਾਵਾਂਗੇ, ਹੈ ਨਾ, ਉਸ ਨਾਲੋਂ ਵਧੀਆ ਚਲੋ ਖਾ ਹੀ ਲੈਂਦੇ। ਮੈਂ ਕਿਹਾ ਅੱਜ ਚੀਲਾ ਬਣਾ ਕੇ ਦੇਖਦੇ ਹਾਂ, ਟਰਾਈ ਕਰਕੇ ਦੇਖਦੇ ਹਾਂ ਵੀ ਕਿਵੇਂ ਬਣਦਾ, ਹੈ ਨਾ, ਪਰ ਬਹੁਤ ਵਧੀਆ ਬਣਿਆ ਸੀ। ਇਸ ਤਰ੍ਹਾਂ ਦਾ ਆਪਾਂ ਜਿਵੇਂ ਬੇਸਣ ਦਾ ਚੀਲਾ ਬਣਾਉਂਦੇ ਹਾਂ, ਹੈ ਨਾ, ਉੱਦਾਂ ਹੀ ਆਪਾਂ ਜਿਹੜਾ ਬੈਟਰ ਸੀ ਇਹਦਾ ਤਿਆਰ ਕਰ ਲਿਆ, ਹੈ ਨਾ। ਸਿਰਫ ਨਮਕ ਪਾਇਆ ਤੇ ਹਰੀ ਮਿਰਚ, ਪਿਆਜ਼, ਹੋਰ ਕੁਛ ਵੀ ਨਹੀਂ ਇਹਦੇ ਵਿੱਚ ਆਪਾਂ ਐਡ ਕੀਤਾ। ਇਹਨੂੰ ਇਕੱਲਾ ਨਾ ਨਮਕ ਪਾ ਕੇ ਵੀ ਬਣਾ ਲਈਏ ਜੇ, ਉਹ ਵੀ ਬਹੁਤ ਟੇਸਟੀ ਲੱਗਦਾ, ਪਰ ਮੈਨੂੰ ਇਹ ਸੀ ਵੀ ਥੋੜ੍ਹਾ ਜਿਹਾ ਕਰਾਰਾਪਣ ਜਿਹਾ ਆ ਜਾਊ, ਮਿਰਚ ਆਪਾਂ ਥੋੜ੍ਹੀ ਜਿਹੀ ਹਰੀ ਤੇ ਪਿਆਜ਼ ਪਾ ਲਏ ਸੀਗੇ। ਪੂਰਾ ਆਪਾਂ ਬੈਟਰ ਜਿਹੜਾ ਇਹਦਾ ਪਤਲਾ ਘੋਲ, ਜਾਣੀ ਕਿ ਜਿੱਦਾਂ ਆਪਾਂ ਆਮ ਪੂੜੇ ਕਹਿ ਲਈਏ, ਹੈ ਨਾ, ਪਕਾ ਲੈਂਦੇ ਹਾਂ, ਜਾਂ ਬੇਸਣ ਵਾਲਾ ਚੀਲਾ ਹੋ ਗਿਆ ਜਾਂ ਆਟੇ ਦੇ ਆਪਾਂ ਪੂੜੇ ਬਣਾਉਂਦੇ, ਉਸ ਤਰ੍ਹਾਂ ਦਾ ਘੋਲ ਆ ਜਿਹੜਾ ਆਪਾਂ ਇਹ ਬੈਟਰ ਜਾਣੀ ਕਿ ਤਿਆਰ ਕਰਨਾ ਗਾ, ਹੈ ਨਾ। ਕਾਫੀ ਸਾਰਾ ਪਾਣੀ ਇਹਦੇ ਵਿੱਚ ਐਡ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਜਿਹੜੇ ਚੌਲ ਹੁੰਦੇ ਨੇ, ਹੈ ਨਾ, ਉਹ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਸੋਕ ਕਰਦੇ ਆ, ਹੈ ਨਾ, ਤੇ ਤਾਂ ਕਰਕੇ ਜ਼ਿਆਦਾ ਪਿਆ ਸੀ। ਤੇ ਬੈਟਰ ਆਪਣਾ ਜਿਹੜਾ ਤਿਆਰ ਆ। ਚਲੋ ਜੀ, ਹੁਣ ਆਪਾਂ ਰੱਖਦੇ ਹਾਂ ਤਵਾ ਤੇ ਬਣਾਉਣੇ ਆ ਚੀਲਾ। ਤਵਾ ਵੀ ਗਰਮ ਹੋ ਗਿਆ ਸੀ, ਇਹਦੇ ਉੱਪਰ ਥੋੜ੍ਹਾ ਮੈਂ ਤੇਲ ਪਾ ਲਿਆ ਸੀਗਾ, ਸਰ੍ਹੋਂ ਦਾ ਤੇਲ। ਤੁਸੀਂ ਇਹਨੂੰ ਬਟਰ ਵਗੈਰਾ ਵੀ ਉਹ ਕਰ ਸਕਦੇ ਹੋ, ਪਰ ਜ਼ਿਆਦਾ ਵਧੀਆ ਤਾਂ ਇਹ ਤੇਲ ਨਾਲ ਹੀ ਬਣਦੇ ਨੇ। ਤੇ ਤੇਲ ਪਾ ਲਿਆ ਸੀਗਾ, ਤਵੇ 'ਤੇ ਬਣਾਉਣ ਲੱਗੀ ਸੀ, ਚਾਹੇ ਤੁਸੀਂ ਇਹਨੂੰ ਕਿਸੇ ਫਰਾਈ ਪੈਨ ਦੇ ਵਿੱਚ ਵੀ ਬਣਾ ਸਕਦੇ ਹੋ, ਨੌਨ ਸਟਿਕ ਤਵਾ ਤਾਂ ਫਿਰ ਕਿਆ ਹੀ ਬਾਤ ਆ, ਹੈ ਨਾ, ਉੱਤੇ ਤਾਂ ਫਿਰ ਬਹੁਤ ਵਧੀਆ ਬਣਦੇ ਨੇ। ਪਰ ਇਹ ਹੈ ਵੀ ਪਹਿਲਾ ਜਿਹੜਾ ਚੀਲਾ ਸੀਗਾ ਉਹ ਥੋੜ੍ਹਾ, ਕਿਉਂਕਿ ਤਵਾ ਬਹੁਤ ਜ਼ਿਆਦਾ ਗਰਮ ਸੀ, ਹੀਟ ਬਹੁਤ ਜ਼ਿਆਦਾ ਸੀ, ਹੈ ਨਾ, ਮਤਲਬ ਕਿ ਹਾਈ ਫਲੇਮ ਸੀ ਗੈਸ, ਕਈ ਵਾਰ ਦੇਖੋ ਇੱਕ ਜਿਵੇਂ ਰੋਟੀ ਹੋ ਗਈ ਪਹਿਲੀ, ਕਈ ਵਾਰ ਨਹੀਂ ਫੁੱਲਦੀ ਹੈ ਨਾ, ਜਾਂ ਜਿਵੇਂ ਕੋਈ ਵੀ ਚੀਜ਼ ਆਪਾਂ ਫਸਟ ਜਿਹੜੀ ਹੁੰਦੀ ਉਹ ਨਹੀਂ ਵਧੀਆ ਬਣਦੀ। ਇਹੀ ਮੇਰੇ ਨਾਲ ਸੀ, ਪਹਿਲਾਂ ਜਿਹੜਾ ਚੀਲਾ ਸੀ ਇੰਨਾ ਜ਼ਿਆਦਾ ਨਹੀਂ ਵਧੀਆ ਬਣਿਆ ਸੀਗਾ। ਵਧੀਆ ਤਾਂ ਬਣ ਗਿਆ ਸੀ, ਪਰ ਜਿਹੜਾ ਪਲਟਣ ਦੇ ਵਿੱਚ ਉਹ ਥੋੜ੍ਹਾ ਜਿਹਾ ਹੋ ਗਿਆ, ਕਿਉਂਕਿ ਇੱਕ ਤਾਂ ਤਵਾ ਜ਼ਿਆਦਾ ਗਰਮ ਹੋਣ ਕਰਕੇ ਸ਼ਾਇਦ ਹੋਇਆਗਾ। ਉਸ ਤੋਂ ਬਾਅਦ ਫਿਰ ਮੈਂ ਬਿਲਕੁਲ ਲੋ ਫਲੇਮ 'ਤੇ ਬਣਾਇਆ ਤਾਂ ਬਹੁਤ ਵਧੀਆ ਬਣਿਆ। ਤੁਸੀਂ ਅੱਗੇ ਦੇਖਿਓ, ਇਹ ਜਿਹੜਾ ਮੇਰਾ ਫਸਟ ਚੀਲਾ ਅਤੇ ਤੁਹਾਨੂੰ ਲਾਸਟ ਦਿਖਾਉਂਗੀ, ਕਿਉਂਕਿ ਇਸ ਵਿੱਚ ਫੋਨ ਥੋੜ੍ਹਾ ਬੰਦ ਹੋ ਗਿਆ ਸੀਗਾ, ਤਾਂ ਕਰਕੇ ਫਿਰ ਲਾਸਟ 'ਤੇ ਤੁਹਾਨੂੰ ਫਸਟ ਵਾਲਾ ਜਿਹੜਾ ਚੀਲਾ ਦੇਖਣ ਨੂੰ ਮਿਲੂਗਾ ਹੈ ਨਾ। ਬਣਾਈ ਤਿੰਨ ਹੀ ਸੀ ਜੀ, ਇੱਕ ਵਿਚਕਾਰ ਵਾਲਾ ਨਹੀਂ ਚਲੋ ਤੁਹਾਨੂੰ ਦੇਖਣਾ ਮਿਲਿਆ, ਤਿੰਨ ਹੀ ਬਣੇ ਸੀਗੇ ਇਹਦੇ। ਜਿਹੜਾ ਲਾਸਟ ਵਾਲਾ ਸੀ ਉਹ ਥੋੜ੍ਹਾ ਮੈਂ ਵੱਡੇ ਸਾਈਜ਼ ਦਾ ਬਣਾ ਲਿਆ ਸੀਗਾ, ਮੈਂ ਕਿਹਾ ਕਿਉਂ ਨਾ ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ ਬਣਾ ਕੇ ਦੇਖਾਂ। ਅਤੇ ਆਹ ਦੇਖੋ, ਪਹਿਲਾ ਚੀਲਾ ਤਵਾ ਜ਼ਿਆਦਾ ਗਰਮ ਹੋਣ ਕਰਕੇ ਇੱਕ ਇਹਦੇ ਵਿੱਚ ਦੇਖੋ ਹੈ ਨਾ, ਮਤਲਬ ਜਿਹੜੇ ਚਿਪਕ ਗਏ ਸੀ ਥੋੜ੍ਹਾ, ਪਰ ਇਹ ਨਹੀਂ ਸੀ ਵੀ ਨਹੀਂ ਉੱਠ ਤਾਂ ਗਿਆ ਸੀਗਾ, ਪਰ ਥੋੜ੍ਹਾ ਚਿਪਕਣ ਕਰਕੇ ਥੋੜ੍ਹਾ ਟੁੱਟਣ ਦਾ ਵੀ ਡਰ ਰਹਿੰਦਾ ਸੀਗਾ, ਤਾਂ ਕਰਕੇ ਚਲੋ ਪਹਿਲੀ ਤਾਂ ਰੋਟੀ ਵੀ ਘੱਟ ਹੀ ਫੁੱਲਦੀ ਹੁੰਦੀ ਆ ਹੈ ਨਾ। ਮੈਂ ਕਿਹਾ ਕੋਈ ਨਾ, ਪਹਿਲਾ ਚੀਲਾ ਵੀ ਜੇ ਉਹ ਹੋ ਜੂ, ਪਰ ਖਾ ਤਾਂ ਦੇਖੋ ਲਵਾਂਗੇ, ਟੁੱਟਾ ਭੱਜਾ ਜੋ ਵੀ ਆ ਹੈ ਨਾ, ਜਾਣਾ ਤਾਂ ਪੇਟ ਦੇ ਅੰਦਰ ਹੀ ਹੈਗਾ। ਮੈਂ ਕਿਹਾ ਚਲੋ, ਪਰ ਦੇਖਣ ਨੂੰ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਬਿਲਕੁਲ ਦੇਖੋ, ਤੁਸੀਂ ਆਪ ਦੱਸਿਓ ਕਿਵੇਂ ਲੱਗਦਾ ਤੁਹਾਨੂੰ ਹੈ ਨਾ, ਦੇਖਣ ਦੇ ਵਿੱਚ ਕਲਰ ਵਗੈਰਾ ਦਾ ਕਿੰਨਾ ਵਧੀਆ ਲੱਗਦਾ। ਅਤੇ ਆਹ ਦੇਖੋ, ਇਹ ਹੈਗਾ ਲਾਸਟ ਵਾਲਾ ਚੀਲਾ, ਇਹ ਬਹੁਤ ਵਧੀਆ ਬਣਿਆ। ਦੇਖੋ ਉੱਠ ਵੀ ਬਿਲਕੁਲ ਆਸਾਨੀ ਦੇ ਨਾਲ ਰਿਹਾ, ਪਲਟਣ ਲੱਗੀ ਜਦੋਂ ਮੈਂ ਬਿਲਕੁਲ ਆਸਾਨੀ ਨਾਲ ਪਲਟਿਆ ਗਿਆ ਸੀ, ਪਰ ਥੋੜ੍ਹਾ ਸਾਈਜ਼ ਵੱਡਾ ਹੋਣ ਕਰਕੇ ਇੱਥੇ ਮੈਂ ਡਰ ਰਹੀ ਸੀ ਵੀ ਕਿਤੇ ਟੁੱਟ ਨਾ ਜਾਵੇ ਹੈ ਨਾ, ਉਹ ਚੀਜ਼ ਦਾ ਡਰ ਹੁੰਦਾ। ਅਤੇ ਨਾਲ ਹੀ ਦੇਖੋ ਚਾਹ ਵੀ ਰੱਖ ਲਈ ਸੀਗੀ, ਚਾਹ ਵੀ ਬਣ ਗਈ ਸੀ, ਦੁੱਧ ਆਪਾਂ ਪਾਤਾ, ਉਬਾਲ ਆ ਚੁੱਕਿਆ, ਪਰ 1-2 ਮਿੰਟ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਈ ਵਾਰ 5 ਮਿੰਟ ਵੀ ਚਾਹ ਨੂੰ ਕਾੜ ਲੈਂਦੀ ਹਾਂ ਹੈ ਨਾ। ਅਤੇ ਲਓ ਜੀ, ਇੱਧਰ ਆਪਣੀ ਚਾਹ ਵੀ ਬਣ ਚੁੱਕੀ ਹੈ, ਕੜ ਚੁੱਕੀ ਹੈਗੀ। ਅਤੇ ਚੀਲਾ ਦੇਖੋ, ਮੈਂ ਕਿਹਾ ਥੋੜ੍ਹਾ ਤੁਹਾਨੂੰ ਇੱਧਰਲੀ ਸਾਈਡ ਤੋਂ ਨੇੜੇ ਤੋਂ ਦਿਖਾ ਦਾਂ ਹੈ ਨਾ। ਅਤੇ ਲਓ ਜੀ, ਲਗਭਗ ਚੀਲਾ ਬਣ ਹੀ ਚੁੱਕਿਆ, ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖ ਲਵਾਂਗੇ ਅਤੇ ਫਿਰ ਖਾਂਦੇ ਹਾਂ ਬੈਠ ਕੇ ਅੰਦਰ। ਪਰ ਵਧੀਆ ਲੱਗੇ ਸੀ, ਬਹੁਤ ਟੇਸਟੀ ਲੱਗੇ, ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ ਹੈ ਨਾ। ਵੈਸੇ ਤਾਂ ਨਾ ਬਣਾਉਂਦੀ ਮੈਂ, ਪਰ ਉਹ ਸੀਗਾ ਵੀ ਜਿਹੜਾ ਚੌਲਾਂ ਦਾ ਆਟਾ ਪਿਆ ਸੀਗਾ, ਬਸ ਵੈਸੇ ਹੀ ਮੇਰੇ ਦਿਮਾਗ ਦੇ ਵਿੱਚ ਆਇਆ, ਮੈਂ ਕਿਹਾ ਚਲੋ ਵਰਤ ਲੈਂਦੇ ਵੀ ਜੇ ਵਧੀਆ ਪਿਆ ਹੈ ਨਾ, ਤਾਂ ਕਰਕੇ ਅੱਜ ਚੀਲਾ ਬਣਾ ਲਿਆ ਸੀਗਾ। ਬਾਕੀ ਮੈਨੂੰ ਇਹ ਸੀ ਕਲੇਰ ਸਾਹਿਬ ਅਤੇ ਪਿੰਦਰ ਕਹਿਣਗੇ ਵੀ ਕੀ ਬਣਾਇਆ, ਕਿਉਂਕਿ ਆਪਾਂ ਨੂੰ ਆਦਤ ਨਹੀਂ ਹੈਗੀ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣ ਦੀ ਹੈ ਨਾ। ਹੁੰਦਾ ਹੀ ਹੈ, ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਥੋੜ੍ਹਾ ਜਿਹਾ ਘੱਟ ਹੀ ਉਹ ਖਾਂਦੇ ਹਾਂ ਹੈ ਨਾ, ਆਪਾਂ ਤਾਂ ਰੋਟੀਆਂ ਦੀ ਜ਼ੋਰ ਦੇ ਕੇ ਰੱਖ ਦਿਆਂਗੇ ਹੈ ਨਾ। ਅਤੇ ਤਾਂ ਕਰਕੇ ਮੈਨੂੰ ਇਹ ਸੀ ਕਲੇਰ ਸਾਹਿਬ ਅਤੇ ਪਿੰਦਰ ਕਿਤੇ ਨਿੰਦ ਨਾ ਦੇਣ, ਪਰ ਦੇਖੋ ਕਿੰਨਾ ਵਧੀਆ ਬਣਿਆ। ਪਰ ਉਹਨਾਂ ਨੇ ਮੇਰੇ ਵਾਲਾ ਵੀ ਲੈ ਲਿਆ ਸੀ, ਮੈਨੂੰ ਮਤਲਬ ਕਿ ਇੱਕ ਮਿਲਿਆ ਸੀ ਉਹਨਾਂ ਨੂੰ ਦੋਨਾਂ ਨੂੰ, ਮੈਂ ਇੱਕ ਇੱਕ ਆ ਗਿਆ ਸੀ, ਯਾਨੀ ਕਿ ਸਾਨੂੰ ਤਿੰਨਾਂ ਨੂੰ। ਇਸ ਟਾਈਮ ਸਣੀ ਘਰ ਨਹੀਂ ਸੀਗਾ ਅਤੇ ਫਿਰ ਵੀ ਉਹਨਾਂ ਨੇ ਮੇਰੇ ਵਾਲੇ 'ਚੋਂ ਅੱਧਾ ਲੈ ਲਿਆ ਸੀਗਾ। ਇਹ ਹੈਗਾ ਜੀ ਦੂਸਰੇ ਦਿਨ, ਜਾਣੀ ਕਿ ਮੰਗਲਵਾਰ ਸ਼ਾਮ ਦਾ ਹੀ ਵੀਡੀਓ ਹੈਗਾ ਦੂਸਰੇ ਦਿਨ ਦਾ। ਦਿਨ ਦੇ ਵਿੱਚ ਕੋਈ ਵੀ ਵੀਡੀਓ ਨਹੀਂ ਸ਼ੂਟ ਹੋਇਆ ਹੈਗਾ, ਸਿੱਧਾ ਜਾ ਕੇ ਹੁਣ ਤੁਹਾਨੂੰ ਦੂਸਰੇ ਦਿਨ ਸ਼ਾਮ ਨੂੰ ਮਿਲ ਰਹੀ ਹਾਂ। ਇੱਥੇ ਭਿੰਡੀਆਂ ਦੀ ਸਬਜ਼ੀ ਬਣ ਰਹੀ ਸੀ ਅਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਪਿਆਜ਼ ਪਾਇਆ ਅਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਇੱਥੇ ਆਪਣਾ ਜਿਹੜਾ ਸ਼ਾਮ ਦਾ ਖਾਣਾ ਬਣਾ ਰਹੀ ਹਾਂ ਮੈਂ।
ਖਾਣਾ ਆਪਾਂ ਬਣਾ ਕੇ ਉਸ ਤੋਂ ਬਾਅਦ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਮੈਂ ਮੰਗਵਾਈ ਆ ਮੀਸ਼ੋ ਤੋਂ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਅੱਜ। ਹਜੇ ਤੱਕ ਪੈਕਿੰਗ ਸੀ ਜਿਹੜੀ ਮੈਂ ਵੀ ਨਹੀਂ ਖੋਲ੍ਹ ਕੇ ਦੇਖੀ ਇੱਥੇ ਵੀ ਕਿਸ ਤਰ੍ਹਾਂ ਆਇਆ ਹੈ ਨਾ। ਮੈਂ ਹਜੇ ਪੈਕਿੰਗ ਖੋਲ੍ਹੀ ਨਹੀਂ, ਉੱਦਾਂ ਹੀ ਹਜੇ ਪਿਆ ਵੀ ਫਰਿੱਜ 'ਤੇ ਹੀ ਆ ਇੱਥੇ ਕਿਚਨ ਦੇ ਵਿੱਚ ਫਰਿੱਜ 'ਤੇ। ਸਵੇਰੇ ਅੱਜ ਮੈਨੂੰ ਰਿਸੀਵ ਹੋਇਆ ਪਾਰਸਲ ਅਤੇ ਇੱਥੇ ਰਸੋਈ 'ਚ ਹੀ ਰੱਖਤਾ ਕਿਉਂਕਿ ਟਾਈਮ ਨਹੀਂ ਮਿਲਿਆ, ਕੰਮ ਕਾਰ ਤੁਹਾਨੂੰ ਪਤਾ ਹੀ ਇੰਨੇ ਨੇ ਘਰ ਦੇ। ਬਾਕੀ ਲੱਗ ਗਈ ਸੀ ਕਿ ਇੱਥੇ ਮੈਂ ਆਟਾ ਗੁੰਨਣ। ਗਰਮੀ ਬਹੁਤ ਜ਼ਿਆਦਾ ਜੀ, ਕਿਚਨ ਦੇ ਵਿੱਚ ਬਿਲਕੁਲ ਵੀ ਖੜਿਆ ਨਹੀਂ ਜਾਂਦਾ ਸੀ। ਮੈਂ ਕਿਹਾ ਬਾਹਰ ਬੈਠ ਕੇ ਆਟਾ ਗੁੰਨਦੀ ਹਾਂ, ਕਿਉਂਕਿ ਸ਼ਾਮ ਦੇ ਟਾਈਮ ਥੋੜ੍ਹਾ ਜਿਹਾ ਮਨ ਵੀ ਲੱਗਦਾ ਬਾਹਰ ਵਿਹੜੇ ਦੇ ਵਿੱਚ ਹੈ ਨਾ। ਵੈਸੇ ਤਾਂ ਮੈਂ ਸਾਰਾ ਦਿਨ ਵਿਹੜੇ ਦੇ ਵਿੱਚ ਹੀ ਰਹਿੰਦੀ ਹਾਂ, ਕਦੇ ਆ ਗਈ ਕਦੇ ਵਗ ਗਈ, ਇੱਦਾਂ ਹੀ ਹੋ ਜਾਂਦਾ ਹੈ ਨਾ। ਅਤੇ ਚਲੋ ਜੀ, ਆਟਾ ਵੀ ਗੁੰਨ ਲਿਆ ਸੀ। ਉਸ ਤੋਂ ਬਾਅਦ ਇੱਧਰ ਪਿਆਜ਼ ਵੀ ਹੋ ਗਏ ਸੀਗੇ। ਇਹਦੇ ਵਿੱਚ ਆਪਾਂ ਭਿੰਡੀਆਂ ਸੀ ਜਿਹੜੀਆਂ ਉਹ ਮਿਕਸ ਕਰਤੀਆਂ ਹੈ ਨਾ। ਮਿਕਸ ਕਰਨ ਤੋਂ ਬਾਅਦ ਨਾਲ ਹੀ ਨਮਕ ਮਿਕਸ ਕਰ ਦੂੰਗੀ, ਜਿਹੜੇ ਹਲਦੀ ਅਤੇ ਮਿਰਚ ਹੈਗੀ, ਦੋ ਮਸਾਲੇ ਨੇ, ਉਹ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ ਹੈ ਨਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਅਤੇ ਸਬਜ਼ੀ ਜਲਦੀ ਬਣ ਜਾਂਦੀ ਹੈ ਭਿੰਡੀਆਂ ਦੀ ਤਾਂ, ਪਰ ਹੁਣ ਖਾਣਾ ਵੀ ਚਲੋ ਮੈਂ ਜਲਦੀ ਟਾਈਮ ਨਾਲ ਬਣਾ ਲੈਂਦੀ ਹਾਂ ਵੀ ਫਿਰ ਬੈਠ ਜਾਂਦੇ ਹਾਂ ਆਰਾਮ ਨਾਲ ਹੈ ਨਾ। ਪਰ ਇਹ ਕੋਈ ਟੈਨਸ਼ਨ ਜਿਹੀ ਨਹੀਂ ਹੁੰਦੀ ਵੀ ਹਜੇ ਖਾਣਾ ਬਣਾਉਣਾ, ਕਿਉਂ ਪਹਿਲਾਂ ਅਸੀਂ ਬਹੁਤ ਲੇਟ ਹੁੰਦੇ ਸੀ। ਕਿਉਂਕਿ ਮੈਂ ਲੇਟ ਤਾਂ ਚਲੋ ਹੁਣ ਵੀ ਹੋ ਜਾਂਦੇ, ਖਾਂਦੇ ਤਾਂ ਹੁਣ ਵੀ ਲੇਟ ਹੀ ਆ, ਪਰ ਪਹਿਲਾਂ ਮੈਂ ਬਣਾਉਂਦੀ ਉਦੋਂ ਸੀ ਜਦੋਂ ਖਾਂਦੇ ਸੀ। ਜੇ ਇੱਕ ਨੇ ਰੋਟੀ ਖਾਧੀ ਤਾਂ ਉਦੋਂ ਹੀ ਤਵਾ ਧਰ ਲਿਆ, ਦੂਸਰੇ ਨੇ ਖਾਣੀ ਤਾਂ ਤਵਾ ਧਰ ਲਿਆ ਹੈ ਨਾ। ਹੁਣ ਆਪਾਂ ਪਹਿਲਾਂ ਬਣਾ ਕੇ ਰੱਖ ਦਿੰਦੇ ਹਾਂ, ਜਦੋਂ ਮਰਜ਼ੀ ਖਾ ਲਈਏ। ਲਓ ਜੀ, ਇੱਕ ਸਾਈਡ ਸਬਜ਼ੀ ਬਣੀ ਜਾਂਦੀ ਸੀ, ਦੂਸਰੀ ਸਾਈਡ ਮੈਂ ਲੱਗ ਗਈ ਸੀਗੀ ਫੁਲਕੇ ਬਣਾਉਣ, ਜਾਣੀ ਕਿ ਰੋਟੀਆਂ ਬਣਾਉਣ। ਮੈਂ ਕਿਹਾ ਵੀ ਕੰਮ ਖਤਮ ਕਰਦਾ। ਟਾਈਮ ਇੱਥੇ ਸ਼ਾਇਦ ਹੀ 6:45 ਹੋਏ ਸੀਗੇ। ਹਾਂਜੀ, 6:45 ਦਾ ਟਾਈਮ ਹੈਗਾ ਸੀ ਇੱਥੇ ਜਦੋਂ ਮੈਂ ਲੱਗ ਗਈ ਸੀਗੀ ਦੇਖੋ ਰੋਟੀਆਂ ਬਣਾਉਣ। ਅਤੇ ਲਓ ਜੀ, ਇੱਥੇ ਆਪਾਂ ਹੁਣ ਰੋਟੀਆਂ ਬਣਾ ਕੇ ਤੁਹਾਨੂੰ ਮਿਲਦੇ ਹਾਂ, ਫਿਰ ਚੱਲਦੇ ਅੰਦਰ, ਫਿਰ ਤੁਹਾਡੇ ਨਾਲ ਜਿਹੜੀ ਅੱਜ ਚੀਜ਼ ਮੰਗਾਈ ਉਹ ਸ਼ੇਅਰ ਕਰਦੇ ਹਾਂ ਨਾ। ਦੱਸਿਓ ਕਿਵੇਂ ਲੱਗੀ ਤੁਸੀਂ ਮੈਨੂੰ। ਅਤੇ ਇੱਧਰ ਆਪਾਂ ਨਾਲ ਨਾਲ ਰੋਟੀਆਂ ਵੀ ਬਣ ਰਹੀਆਂ ਸੀ ਅਤੇ ਭਿੰਡੀ ਜਿਹੜੀਆਂ ਸੀਗੀਆਂ ਇਹ ਵੀ ਬਣ ਚੁੱਕੀਆਂ ਸੀ। ਮਤਲਬ ਕਿ ਇਹਦੇ ਵਿੱਚ ਬਸ ਉਹੀ ਹਲਦੀ ਅਤੇ ਥੋੜ੍ਹੀ ਜਿਹੀ ਰੈੱਡ ਮਿਰਚ ਉਹ ਮਿਕਸ ਕਰਨੀ ਆ ਬਸ। ਉਸ ਤੋਂ ਬਾਅਦ ਇਹਨੂੰ 5 ਕੁ ਮਿੰਟ ਹੋਰ ਸੇਕ ਲਵਾ ਕੇ ਸਬਜ਼ੀ ਜਿਹੜੀ ਉਹ ਬਣ ਕੇ ਹੋ ਜੂਗੀ ਤਿਆਰ। ਅਤੇ ਫਿਰ ਇੱਥੇ ਕੰਮਕਾਰ ਬਾਕੀ ਸਾਰੇ ਹੋ ਗਏ ਸੀ, ਜਿਵੇਂ ਕਿ ਜੋਤ ਬੱਤੀ ਸਭ ਤੋਂ ਪਹਿਲਾਂ ਹੋ ਜਾਂਦੀ। ਹੁਣ ਦਿਨ ਖੜੀ 6 ਵੱਜ ਜਾਂਦੇ ਆ, ਬਹੁਤ ਧੁੱਪ ਪਈ ਹੁੰਦੀ ਹੈ ਹਜੇ 6 ਵਜੇ ਹੈ ਨਾ। ਤਾਂ ਜਦੋਂ ਵੀ ਮੈਨੂੰ 6 ਵਜੇ ਤੋਂ ਬਾਅਦ ਜਾਂ ਥੋੜ੍ਹਾ ਟਾਈਮ ਪਹਿਲਾਂ ਟਾਈਮ ਲੱਗਦਾ ਤਾਂ ਮੈਂ ਜੋਤ ਉਦੋਂ ਹੀ ਜਗਾ ਦਿੰਦੀ ਹੁੰਦੀ ਹਾਂ। 14 ਸਾਲ ਤਕਰੀਬਨ ਹੋ ਗਏ ਨੇ ਮੈਂ ਜੋਤ ਜਗਾਉਂਦੀ ਹੀ ਜਗਾਉਂਦੀ ਹਾਂ ਘਰ ਦੇ ਵਿੱਚ ਸ਼ਾਮ ਦੇ ਟਾਈਮ ਸਿਰਫ ਹੈ ਨਾ। ਇਹ ਡੇਲੀ ਦਾ ਹੀ ਕੰਮ ਹੁੰਦਾ। ਲਓ ਜੀ, ਇੱਥੇ ਖਾਣਾ ਸੀ ਜਿਹੜਾ ਸ਼ਾਮ ਦਾ ਉਹ ਬਣ ਗਿਆ ਸੀ। ਹੁਣ ਵਾਰੀ ਸੀ ਇੱਥੇ ਦਹੀਂ ਲਾਉਣ ਲੱਗ ਗਈ ਸੀਗੀ ਮੈਂ। ਦਹੀਂ ਹੁਣ ਮੈਂ ਡੋਲੂ ਦੇ ਵਿੱਚ ਜਮਾਉਣੀ ਹੁੰਦੀ, ਤੇ ਇੱਕ ਆਹ ਮੇਰੀ ਕੇਨੀ, ਦੋਨੋਂ ਲਾਏ ਹੋਏ ਨੇ। ਇੱਕ ਦਿਨ ਕੇਨੀ ਦੇ ਵਿੱਚ ਦਹੀਂ ਜੰਮਦੀ ਹੈ, ਜਿਵੇਂ ਕਿ ਕੱਲ੍ਹ ਦਹੀਂ ਕੇਨੀ 'ਚ ਜਮਾਇਆ ਸੀਗਾ, ਅੱਜ ਡੋਲੂ ਦੇ ਵਿੱਚ। ਇੱਦਾਂ ਕਰਦੀ ਹੁੰਦੀ ਮੈਂ, ਕਿਉਂਕਿ ਡੇਲੀ ਉਹੀ ਭਾਂਡੇ ਦੇ ਵਿੱਚ ਨਹੀਂ ਮੈਂ ਜਮਾਉਂਦੀ ਵੀ ਫਿਰ ਖੱਟਾ ਹੋ ਜਾਂਦਾ। ਸਵੇਰੇ ਇਹਨੂੰ ਹੈ ਨਾ, ਹਾਂ, ਜਿਹੜੀ ਕੇਨੀ ਆ ਇਹ ਸਾਰੀ ਦਹੀਂ ਹੋਣ ਲੱਗ ਜੂਗੀ ਕੇਨੀ ਵਾਲੀ, ਤਾਂ ਇਹਨੂੰ ਹੁਣ ਧੋ ਕੇ ਰੱਖ ਦੂੰਗੀ। ਸਵੇਰ ਟਾਈਮ ਵਧੀਆ ਦਿਨ ਦੇ ਵਿੱਚ ਪੂਰਾ ਉਹ, ਸ਼ਾਮ ਨੂੰ ਇਸ 'ਚ। ਲਓ ਜੀ, ਸ਼ਾਮ ਦਾ ਰੋਟੀ ਟੁੱਕ ਆਪਾਂ ਬਣਾਤਾ, ਦਹੀਂ ਵਗੈਰਾ ਲਾਤਾ, ਆਪਣੇ ਕੰਮ ਸੀ ਜਿਹੜੇ ਕਰਤੇ ਖਤਮ, ਜੋਤ ਵੀ ਜਗਾਤੀ ਤੇ ਕਹਿੰਦੇ ਨੇ ਮਸਾਂ ਲਾਈਟ ਲਾ ਲਈ। ਟਾਈਮ ਵੀ ਦਿਖਾਉਣੀ ਤੁਹਾਨੂੰ ਮੈਂ।
ਟਾਈਮ ਦਿਖਾਉਣੇ ਤੁਹਾਨੂੰ, ਫਿਰ ਬਾਅਦ ਦੇ ਵਿੱਚ ਤੁਹਾਨੂੰ ਮੈਂ ਗਿਫਟ ਦਿਖਾਉਂਗੀ। ਗਿਫਟ ਨਹੀਂ, ਸੌਰੀ, ਪਾਰਸਲ ਆਇਆ ਇੱਕ ਮੇਰਾ, ਉਹ ਦਿਖਾਊਂ ਕੀ ਮੰਗਵਾਇਆ। ਪਹਿਲਾਂ ਤੁਹਾਨੂੰ ਟਾਈਮ, ਹਾਲੇ ਜਿੰਨਾ ਟਾਈਮ ਅੱਜ ਕੱਲ੍ਹ ਸਵੇਰ ਦਾ ਸੀਗਾ, 8 ਵਜਣ 'ਚ 10 ਮਿੰਟ ਰਹਿੰਦੇ ਸੀਗੇ, ਹੁਣ ਰਾਤ ਦੇ 8 ਵਜਣ 'ਚ 10 ਮਿੰਟ ਰਹਿੰਦੇ ਨੇ। ਖਾਣਾ ਪੀਣਾ ਆਪਾਂ ਸਾਰਾ ਬਣਾ ਲਿਆ, ਰੋਟੀ ਜਾਣੀ ਕਿ ਸਬਜ਼ੀ ਜਿਹੜੀ ਬਣਾਤੀ ਹੈ ਨਾ। ਚਲੋ ਜੀ, ਹੁਣ ਦਿਖਾਉਣੇ ਆਪਾਂ ਤੁਹਾਨੂੰ ਕੀ ਮੰਗਵਾਇਆ ਮੈਂ ਮੀਸ਼ੋ ਤੋਂ ਅੱਜ। ਪਹਿਲਾਂ 2 ਮਿੰਟ ਹਵਾ ਲੈ ਲਵਾਂ, ਗਰਮੀ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਗੀ। ਲਓ ਜੀ, ਫਟਾਫਟ ਆਪਾਂ ਇਹ ਪਾਰਸਲ ਆ ਜਿਹੜਾ ਓਪਨ ਕਰਦੇ ਆ, ਇਹਨੂੰ ਦਿਖਾਉਣੇ ਤੁਹਾਨੂੰ ਕੀ ਮੰਗਵਾਇਆ। ਇਹ ਮੈਂ ਮੰਗਵਾਇਆ ਹੈਗਾ ਹੈਂਗਿੰਗ ਕੈਂਡਲ, ਉਹ ਹੈ ਇਹ ਬਰਨਲ ਵਾਲਾ ਹੀ ਹੈਗਾ ਇਹ। ਇਹਦੇ ਵਿੱਚ ਆਪਾਂ ਕੈਂਡਲ ਵੀ ਲਾ ਸਕਦੇ ਹਾਂ, ਕੋਈ ਖੁਸ਼ਬੂਦਾਰ ਜਿਵੇਂ ਕਿ ਧੂਫ ਆ ਉਹ ਵੀ ਲਾ ਸਕਦੇ ਹਾਂ। ਇੱਕ ਜਿਵੇਂ ਰੂਮ ਮਤਲਬ ਕਿ ਫਰੈਸ਼ਨਰ ਦਾ ਕੰਮ ਕਰਦਾ ਇਹ, ਯਾਨੀ ਕਿ ਕੋਈ ਵੀ ਆਪਾਂ ਖੁਸ਼ਬੂ ਵਾਲਾ ਇਹਦੇ ਵਿੱਚ ਜਿਹੜਾ ਤੇਲ ਆ ਹਨਾ, ਉਹ ਪਾ ਕੇ ਆਪਾਂ ਕੈਂਡਲ ਦੀ ਤਰ੍ਹਾਂ ਲਾ ਕੇ ਇਹਨੂੰ ਇੱਕ ਡੈਕੋਰੇਟ ਪੀਸ ਆ, ਇਹ ਹੈਂਗ ਹੋ ਜਾਂਦਾ। ਦੇਖੋ ਬਹੁਤ ਸੋਹਣਾ ਗਾ, ਆ ਦੇਖੋ ਮੈਟਲ ਦਾ ਹੀ ਹੈ ਇਹ। ਮੈਨੂੰ ਬਹੁਤ ਸੋਹਣਾ ਲੱਗਾ, ਕਾਫੀ ਟਾਈਮ ਤੋਂ ਮੈਨੂੰ ਇਹਦੀ ਨਾ ਵੇਟ ਸੀ ਵੀ ਮੈਂ ਲਵਾਂ ਲਵਾਂ, ਦੇਖ ਲੈਂਦੀ ਸੀ ਫਿਰ ਮੈਨੂੰ ਉਹ ਕਰ ਦਿੰਦੀ ਸੀ, ਸਕਿੱਪ ਕਰ ਦਿੰਦੀ ਵੀ ਚੱਲ ਛੱਡ ਹਨਾ। ਪਰ ਪਰਸੋਂ ਤੋਂ ਕਈ ਦਿਨ ਪਹਿਲਾਂ ਮੈਂ ਆਰਡਰ ਕਰ ਹੀ ਦਿੱਤਾ। ਮੈਂ ਕਿਹਾ ਆਹ ਦੇਖੋ, ਆਹ ਇਸ ਤਰ੍ਹਾਂ ਇਹਦੇ ਬਰਨਲ ਹੈਗਾ, ਇੱਦਾਂ ਇਹਦੇ ਵਿੱਚ ਆਪਾਂ ਕੋਈ ਵੀ ਆਇਲ, ਖੁਸ਼ਬੂਦਾਰ ਆਇਲ ਪਾ ਸਕਦੇ ਹਾਂ ਹਨਾ। ਆਉਂਦੇ ਨੇ ਨਾ ਜਿਵੇਂ ਕਿ ਰੂਮ ਫਰੈਸ਼ਨਰ ਆਉਂਦੇ ਨੇਗੇ ਆਇਲ ਖੁਸ਼ਬੂ ਵਾਲੇ, ਉਹ ਪਾ ਸਕਦੇ ਆ ਹਨਾ। ਉਸ ਤੋਂ ਬਾਅਦ ਬਸ ਕੀ ਕਰਨਾ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਆਇਲ ਪਾ ਕੇ ਬੱਤੀ ਲਾ ਸਕਦੇ ਹਾਂ ਕੋਈ ਵੀ, ਜਿਵੇਂ ਆਪਾਂ ਕੋਈ ਦੀਵਾ ਲਾਉਣਾ, ਖੁਸ਼ਬੂ ਵਾਲਾ ਤੇਲ ਪਾ ਦਈਏ ਹਨਾ, ਇੱਕ ਰੂਮ ਫਰੈਸ਼ਨਰ ਦਾ ਕੰਮ ਕਰਦਾ ਇਹ। ਇਸ ਤਰ੍ਹਾਂ ਆਪਾਂ ਇਹਨੂੰ ਹੈਂਗ ਕਰ ਸਕਦੇ ਆ, ਇਦਾਂ ਵੀ ਰੱਖ ਸਕਦੇ ਆਪਾਂ ਇਹਨੂੰ। ਚਲੋ ਜੀ, ਇਹਨੂੰ ਦਿਖਾਉਣੇ ਹੁਣ ਆਪਾਂ ਤੁਹਾਨੂੰ ਮੈਂ ਕਿੱਦਾਂ ਲਾ ਕੇ ਇਹਦੇ ਵਿੱਚ। ਪਹਿਲਾਂ ਤਾਂ ਮੈਂ ਅੱਜ ਮੇਰੇ ਕੋਲ ਸਿਰਫ ਧੂਫ ਆ ਗਈ, ਧੂਫ ਹੀ ਲਾ ਕੇ ਦਿਖਾਉਣੀ ਤੁਹਾਨੂੰ ਵੀ ਕਿਸ ਤਰ੍ਹਾਂ ਲੱਗਦੀ ਹੈ ਹਨਾ। ਦੇਖਦੇ ਹਾਂ, ਬਹੁਤ ਵਧੀਆ ਚੀਜ਼ ਹੈ, ਪਰ ਸਾਈਜ਼ ਇਹਦਾ ਬਿਲਕੁਲ ਸਮਾਲ ਸਾਈਜ਼ ਹੈਗਾ ਇਹ, ਵੀ ਜ਼ਿਆਦਾ ਵੱਡਾ ਨਹੀਂ, ਪਰ ਹੈ ਬਹੁਤ ਸੋਹਣਾ ਇਹ। ਦੇਖੋ ਕੈਂਡਲ ਹੈਂਗਿੰਗ ਹਨਾ, ਵਰਨਲ ਇਦਾਂ ਕਰਕੇ ਨਾ ਕੁਛ ਨਾਮ ਆਗਾ। ਆਹ ਦੇਖੋ ਬਹੁਤ ਸੋਹਣਾ ਆਈਟਮ, ਬਹੁਤ ਸੋਹਣੀ ਹੈਗੀ। ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ ਮੰਗਾ ਸਕਦੇ ਹੋ, ਕਿਉਂਕਿ ਮੈਂ ਹੁਣ ਦੀਵਾਲੀ ਦੀ ਸ਼ਾਪਿੰਗ ਹੀ ਕਰ ਰਹੀ ਹਾਂ। ਦੀਵਾਲੀ ਇਸ ਵਾਰ ਤਿਉਹਾਰ ਜਿਹੜੇ ਪਹਿਲਾਂ ਹੀ ਨੇਗੇ ਹਨਾ, ਪਤਾ ਨਹੀਂ ਗੇਤੇ ਕਹਿ ਸਕਦੇ ਆ, ਗੇਤੇ ਤਿਉਹਾਰ ਨੇ ਇਸ ਵਾਰ, ਗੇਤੇ ਕਹਿੰਦੇ ਹੁੰਦੇ ਨੇ ਕਿ ਪਸੇਤੇ, ਗੇਤੇ ਹੀ ਕਹਿੰਦੇ ਹੁੰਦੇ ਨੇ ਸ਼ਾਇਦ। ਆਹ ਦੇਖੋ ਵੀ ਜਿਹੜੇ ਪਹਿਲਾਂ ਆਉਂਦੇ ਨੇ ਤਿਉਹਾਰ। ਚਲੋ ਜਿਹਦੇ ਵਿੱਚ ਆਪਾਂ ਧੂਫ ਲਾ ਕੇ ਦੇਖਦੇ ਹਾਂ ਵੀ ਕਿੰਨਾ ਕੁ ਇਹਦਾ ਰਿਜ਼ਲਟ ਵਧੀਆ ਮਿਲਦਾ ਹਨਾ। ਵੈਸੇ ਜਦੋਂ ਉੱਥੇ ਦੇਖਦੇ ਆਨਲਾਈਨ ਹਨਾ ਬਹੁਤ ਵਧੀਆ ਲੱਗਦੇ ਨੇਗੇ, ਪਰ ਆਪਾਂ ਵੀ ਚਲੋ ਟਰਾਈ ਕਰਕੇ ਦੇਖਦੇ ਹਾਂ। ਇਹਦੇ ਵਿੱਚ ਕੋਈ ਵੀ ਖੁਸ਼ਬੂ ਵਾਲਾ ਤੇਲ ਤੁਸੀਂ ਪਾਓ ਤੇ ਇੱਕ ਕੈਂਡਲ ਦੀ ਤਰ੍ਹਾਂ ਇਹਦੇ ਵਿੱਚ ਲਾਈਟਿੰਗ ਦਾ ਵੀ ਕੰਮ ਕਰੂਗੀ ਇਹ, ਲਾਈਟ ਜਗੂਗੀ ਇਹਦੇ ਵਿੱਚ। ਤਾਂ ਇਹ ਮਤਲਬ ਡੈਕੋਰੇਟ ਪੀਸ ਵੀ ਕਹਿ ਸਕਦੇ ਇਹਨੂੰ ਹਨਾ, ਘਰ ਦੇ ਵਿੱਚ ਡੈਕੋਰੇਟ ਆਪਾਂ ਇਹਨੂੰ ਇਦਾਂ ਕਰ ਸਕਦੇ ਹਾਂਗੇ। ਐਵੇਂ ਧੂਫ ਦੇ ਵੀ ਧੂੰਆਂ ਜਿਹਾ ਨਿਕਲਦਾ, ਉਹ ਵੀ ਵਧੀਆ ਲੱਗਦਾ ਹੁੰਦਾ ਇੱਕ ਖੁਸ਼ਬੂ ਦੀ ਤਰ੍ਹਾਂ। ਜਿਵੇਂ ਕਿ ਆਪਾਂ ਜਿਹੜੇ ਲੈ ਕੇ ਆਉਂਦੇ ਹੈਗੇ ਆਹ ਕੈਮੀਕਲ ਵਾਲੇ ਜਿਵੇਂ ਇੱਕ ਮੇਰੇ ਬੇਟੇ ਨੇ ਲਿਆਂਦਾ, ਉਹ ਮੈਂ ਤੁਹਾਨੂੰ ਦਿਖਾਉਂਗੀ ਹੁਣ ਉੱਪਰ ਪਿਆ ਕੱਲ ਨੂੰ। ਉਹ ਨਾ ਮੇਰੇ ਫੇਸ ਨੂੰ ਬਹੁਤ ਜ਼ਿਆਦਾ ਚੜਦਾ ਹੈਗਾ। ਜਦੋਂ ਉਹ 10 ਮਿੰਟਾਂ ਬਾਅਦ ਸਪਰੇਅ ਆਪਣੇ ਆਪ ਕਰਦਾ, ਉਹ ਵੀ ਰੂਮ ਫਰੈਸ਼ਨਰ ਹੀ ਹੈਗਾ। ਜਦੋਂ ਸਪਰੇਅ ਕਰਦਾ ਤਾਂ ਮੈਨੂੰ ਬਹੁਤ ਜ਼ਿਆਦਾ ਉਹ ਚੜਦਾ, ਤਾਂ ਕਰਕੇ ਮੈਂ ਕਿਹਾ ਚਲੋ ਇਦਾਂ ਦੀ ਕੋਈ ਆਈਟਮ ਹੀ ਮੰਗਾਈ ਜਾਵੇ ਹਨਾ, ਵੀ ਨਾਲੇ ਸੋਹਣੀ ਵੀ ਲੱਗੇ ਰੱਖੀ ਹੋਈ, ਦੇਖੋ ਨਾਲੇ ਕਮਰਾ ਆਪਣਾ ਖੁਸ਼ਬੂਦਾਰ ਹੋਵੇ ਹਨਾ। ਦੇਖੋ ਲਓ ਜੀ, ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ। ਇਹ ਆ ਕੱਢਣਾ ਆਪਾਂ, ਆ ਮੈਂ ਲੈ ਲਈ ਧੂਫ। ਆਪਾਂ ਧੂਫ ਜਗਾਉਣੀ ਆ, ਲਾਉਣੀ ਆ ਮਤਲਬ। ਇੱਦਾਂ ਆਪਾਂ ਇਹਨੂੰ ਧੂਫ ਨੂੰ ਇਹਦੇ ਵਿੱਚ ਰੱਖਣਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਇਹਦੇ ਵਿੱਚ ਰੱਖ ਦੇਣਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਬਸ 2 ਮਿੰਟ ਵੇਟ ਕਰੋ, ਫਿਰ ਦਿਖਾਉਂਦੇ ਆਪਾਂ ਤੁਹਾਨੂੰ। ਆਲੇ ਦੁਆਲੇ ਦੇ ਸਾਰੇ ਧੂੰਆਂ ਨਿਕਲਣਾ ਸ਼ੁਰੂ ਹੋ ਜੂ। ਤੇ ਆਹ ਦੇਖੋ, ਇਸ ਤਰ੍ਹਾਂ ਪੂਰੇ ਰੂਮ ਦੇ ਵਿੱਚ ਖੁਸ਼ਬੂ ਫੈਲ ਜਾਣੀ। ਲਓ ਜੀ, ਇਹ ਮੰਗਵਾਇਆ ਸੀ ਅੱਜ ਮੀਸ਼ੋ ਤੋਂ ਮੈਂ। ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ, ਪਰ ਸਾਈਜ਼ ਛੋਟਾ, ਇਹ ਨਾ ਕਿ ਵੀ ਸਾਈਜ਼, ਕਿਉਂਕਿ ਉੱਥੇ ਨਾ ਜਦੋਂ ਆਪਾਂ ਪਿਕਚਰ ਵਗੈਰਾ ਦੇਖਦੇ ਆ ਮੀਸ਼ੋ ਤੇ ਤਾਂ ਕਾਫੀ ਵੱਡਾ ਸਾਈਜ਼ ਲੱਗਦਾ, ਪਰ ਇਹਦਾ ਸਮਾਲ ਸਾਈਜ਼ ਆ। ਤੇ ਜਿਹੜੀ ਜਾਂ ਤੁਸੀਂ ਮੈਨੂੰ ਕਮੈਂਟ ਕਰਿਓ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆਪਣੀ ਜੋ ਵੀ ਮੇਰੀ ਸ਼ਾਪਿੰਗ ਆ ਮੀਸ਼ੋ ਦੀ ਸਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਤਾਂ ਤੁਸੀਂ ਮੈਨੂੰ ਨਾ ਕਮੈਂਟ ਕਰਿਓ ਅੱਜ ਵਾਲੇ ਵੀਡੀਓ ਤੇ। ਤਾਂ ਫਿਰ ਕੱਲ ਵਾਲਾ ਬਲੌਗ ਹੋਊਗਾ ਜਿਹੜਾ ਤੁਹਾਡੇ ਨਾਲ ਮੈਂ ਆਪਣੀ ਮੀਸ਼ੋ ਵਾਲੀ ਜਿਹੜੀ ਜਿੰਨੀ ਵੀ ਮੇਰੀ ਸ਼ਾਪਿੰਗ ਆ ਗਈ ਸਾਰੇ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਹਨਾ। ਫਿਰ ਉਹ ਆਪਾਂ ਬਲੌਗ ਅਲੱਗ ਤੋਂ ਬਣਾ ਦੇਵਾਂਗੇ, ਇੱਕ ਪੂਰਾ ਬਲੌਗ ਆਪਾਂ ਮੀਸ਼ੋ ਦੀ ਸ਼ਾਪਿੰਗ ਵਾਲਾ ਹੀ ਬਣਾ ਦਾਂਗੇ ਹਨਾ। ਪ੍ਰਾਈਸ ਵੀ ਦੱਸ ਦੂੰਗੀ ਨਾਲ ਨਾਲ ਤੇ ਤੁਹਾਨੂੰ ਚੀਜ਼ਾਂ ਵੀ ਦਿਖਾ ਦੂੰਗੀ ਕਿੰਨੀਆਂ ਕੁ ਚੀਜ਼ਾਂ ਮੇਰੀਆਂ ਜਿਹੜੀਆਂ ਵਧੀਆ ਨਿਕਲੀਆਂ ਨੇ, ਕਿੰਨੀਆਂ ਘਟੀਆ ਨਿਕਲੀਆਂ ਨੇ ਹਨਾ। ਉਹ ਸਾਰਾ ਆਪਾਂ ਤੁਹਾਨੂੰ ਚੀਜ਼ਾਂ ਦਾ ਰਿਵਿਊ ਵੀ ਦੇਵਾਂਗੇ, ਕਿਉਂਕਿ ਮੀਸ਼ੋ ਜਿਹੜਾ ਇੱਕ ਇਹੋ ਜਿਹਾ ਐਪ ਹੈਗਾ, ਸਸਤਾ ਵੀ ਹੈ ਬਿਲਕੁਲ, ਐਮਾਜ਼ੋਨ ਹੋ ਗਿਆ ਜਿਵੇਂ ਹਨਾ, ਫਲਿੱਪਕਾਰਟ ਹੋ ਗਿਆ, ਮੰਤਰਾ ਹੋ ਗਿਆ, ਇਹਨਾਂ ਸਾਰਿਆਂ ਨਾਲੋਂ ਇਹ ਸਸਤਾ ਐਪ ਆ। ਯਾਨੀ ਕਿ ਇੰਡੀਆ ਦਾ ਇਹ ਜਿਹੜਾ ਰੀਸੈਲਿੰਗ ਐਪ ਹੈਗਾ, ਬਹੁਤ ਜ਼ਿਆਦਾ ਸਸਤਾ ਸਮਾਨ ਮਿਲਦਾ ਹੈਗਾ ਤੇ ਹਨਾ ਸੇਲ ਵਗੈਰਾ ਵੀ ਲੱਗਦੀ ਰਹਿੰਦੀ ਹੈ। ਵੈਸੇ ਤਾਂ ਸਾਰੀ ਐਪ ਤੇ ਜਿਹੜੀ ਸੇਲ ਲੱਗਦੀ ਹੁੰਦੀ ਹੈਗੀ, ਪਰ ਇਹ ਤੇ ਚੀਜ਼ਾਂ ਮੈਨੂੰ ਥੋੜ੍ਹੀਆਂ ਸਸਤੀਆਂ ਲੱਗਦੀਆਂ ਨੇ, ਥੋੜ੍ਹੀਆਂ ਨਹੀਂ ਬਹੁਤ ਸਸਤੀਆਂ ਨੇ ਐਮਾਜ਼ੋਨ ਨਾਲੋਂ ਹਨਾ, ਜਾਂ ਫਿਰ ਜ਼ਿਆਦਾਤਰ ਐਮਾਜ਼ੋਨ, ਮੰਤਰਾ ਇਹ ਹੋ ਗਿਆ ਹਨਾ। ਇਹਨਾਂ ਚੋਂ ਤਿੰਨਾਂ ਚੋਂ ਜਿਹੜੇ ਪਸੰਦ ਮੈਨੂੰ ਹੈਗਾ ਇਹ ਐਪ ਮੀਸ਼ੋ ਹੀ ਹੈ। ਮੈਂ ਮੀਸ਼ੋ ਦੀ ਸ਼ਾਪਿੰਗ ਕਰਦੀ ਹਾਂ ਹਨਾ। ਚੀਜ਼ਾਂ ਵੀ ਜਿਹੜੀਆਂ ਮੈਂ ਤੁਹਾਡੇ ਨਾਲ ਰਿਵਿਊ ਸ਼ੇਅਰ ਕਰੂੰਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਿਓ ਵੀ ਜਿਹੜਾ ਹਨਾ ਮੈਂ ਬਲੌਗ ਅਲੱਗ ਤੋਂ ਤੁਹਾਡੇ ਨਾਲ ਇੱਕ ਮੀਸ਼ੋ ਦੀ ਸ਼ਾਪਿੰਗ ਵਾਲੀ ਬਣਾ ਦੂੰਗੀ ਹਨਾ। ਚਲੋ ਜੀ, ਫਿਰ ਇਸ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰ ਦਿਆਂਗੇ। ਮਿਲਦੇ ਹਾਂ ਕੱਲ ਨੂੰ ਕਿਸੇ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, good night, take care.